ਦੋਸਤੋ, ਆਪਣੇ ਲੋਕਾਂ ਨੂੰ ਫੁਕਰੀ ਲੈ ਬਹਿੰਦੀ ਹੈ। ਗੱਲ ਇੱਦਾਂ ਆ, ਕੁਝ ਸਮੇਂ ਪਹਿਲਾਂ ਅਮਰੀਕਾ ਦੀ ਗੇਮ ਸਟਾਰਟ ਹੋਈ ਸੀ ਕੈਨੇਡਾ ਤੋਂ, ਤਾਂ ਲੋਕਾਂ ਨੇ ਪੋਸਟਾਂ ਪਾਉਣੀਆਂ ਸ਼ੁਰੂ ਕਰਤੀਆਂ ਸੀ ਵੀ safe game, safe game, ਸਿਰਫ ਇੱਕ ਘੰਟੇ ਦੇ ਅੰਦਰ ਕੈਨੇਡਾ ਤੋਂ ਅਮਰੀਕਾ ਅਸੀਂ ਪੁੱਜ ਗਏ, ਅਤੇ ਸਟੋਰੀਆਂ, ਟਿਕਟੋਕ 'ਤੇ ਵੀਡੀਓਜ਼, ਰੀਲਾਂ ਵਗੈਰਾ ਸਾਰਾ ਕੁਝ ਪਾ ਦਿੱਤੀਆਂ, ਪਰ ਇਸ ਦੇ ਨੁਕਸਾਨ ਵੀ ਹੋ ਗਏ। ਜੀ ਹਾਂ ਦੋਸਤੋ, ਇੱਕ ਵੀਡੀਓ ਸਾਂਝਾ ਕੀਤੀ ਆ ਅਮਰੀਕਾ ਦੇ ਨਿਊਜ਼ ਪੇਪਰ ਨੇ। ਤੁਸੀਂ ਉਹ ਵੀਡੀਓ ਦੇਖੀ ਵੀ ਹੋਵੇਗੀ, ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਵਾਇਰਲ ਹੋਈ ਸੀ ਵੀ safe game ਆ ਕੈਨੇਡਾ ਤੋਂ ਅਮਰੀਕਾ, ਸਾਰਿਆਂ ਨੇ ਵਿਕਟਰੀ ਵਾਲਾ ਸਾਈਨ ਬਣਾਇਆ ਹੋਇਆ। ਤਾਂ ਇਹ ਨਿਊਯਾਰਕ ਪੋਸਟ, ਉੱਥੇ ਦਾ ਨਿਊਜ਼ ਪੇਪਰ ਆ, ਉੱਥੇ ਇਸ ਖਬਰ ਨੂੰ ਪੋਸਟ ਕੀਤਾ ਗਿਆ ਵੀ ਕਿਵੇਂ migrants across Canada U S border ਕਰ ਰਹੇ ਨੇ। ਸੋ ਕੁਝ ਲੋਕਾਂ ਦੀ ਫੁਕਰੀ ਕਰਕੇ ਹੋਰ ਜਿਹੜੇ ਵਿਚਾਰੇ ਲੋਕ ਹੁੰਦੇ ਨੇ, ਉਹਨਾਂ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਹਾਡੇ ਇਸ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ, ਮਿਲਦੇ ਹਾਂ ਹੋਰ ਅਪਡੇਟ ਲੈ ਕੇ।